ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ। ਭਗਤ ਤਰਲੋਚਨ ਜੀ ਪੰਜ ਸੌ ਪੱਚੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗੁਜਰੀ ਸ੍ਰੀ ਤਰਲੋਚਨ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਮਲ ਨਿਰਮਲ ਨਹੀਂ ਕੀਨਾ। ਕਹਿੰਦੇ ਅੰਦਰ ਦੇ ਵਿੱਚ ਮੈਲ ਭਰੀ ਹੈ, ਨਿਰਮਲ ਨਹੀਂ ਕੀਨਾ। ਕਹਿੰਦੇ ਇਹਨੂੰ ਨਿਰਮਲ ਨਹੀਂ ਕੀਤਾ, ਨਿਰਮਲ ਬਿਨਾ ਮੈਲ ਤੋਂ। ਕਹਿੰਦੇ ਮੈਲ ਨੂੰ ਸਾਫ਼ ਨਹੀਂ ਕੀਤਾ, ਅੰਤਰ ਮਲ ਭਰੀ ਹੈ, ਬਾਹਰ ਭੇਖ ਉਦਾਸੀ। ਬਾਹਰ ਤੋਂ ਭੇਖ ਬਣਾਇਆ ਉਦਾਸੀ ਵਾਲਾ। ਉਦਾਸੀ ਜਿਹੜਾ ਉਹਦਾ ਦਾਸ ਬਣਦਾ ਬਾਹਰ ਤੋਂ, ਅੰਦਰ ਦੇ ਚ ਮੈਲ ਭਰੀ ਪਈ, ਬਾਹਰ ਭੇਖ ਦਿਖਾਇਆ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੇ ਕਮਲ ਘਟ ਬਰਮ। ਕਹਿੰਦੇ ਹਿਰਦੇ ਦੇ ਵਿੱਚ ਰੱਬ ਵਸਦਾ, ਨਾ ਚੀਨਾ। ਕਹਿੰਦੇ ਲੱਭਿਆ ਨਹੀਂ। ਹਿਰਦੇ ਕਮਲ ਘਟ ਬਰਮ, ਕਿ ਹਿਰਦੇ ਜਿਹੜੀ ਘਾਟੀ ਹੈ ਨਾ, ਉੱਥੇ ਬ੍ਰਹਮ ਵਸਦਾ, ਰੱਬ ਵਸਦਾ। ਨਾ ਚੀਨਾ, ਕਹਿੰਦੇ ਲੱਭਿਆ ਨਹੀਂ। ਨਾ ਚੀਨਾ ਕਾਹੇ ਭਇਆ ਸੰਨਿਆਸੀ। ਕਹਿੰਦੇ ਕਾਹੇ ਫਿਰ ਸੰਨਿਆਸੀ ਬਣਿਆ ਫਿਰਦਾ। ਇਹ ਸੰਨਿਆਸੀ ਉਹਨੂੰ ਕਹਿੰਦੇ ਜਿਹੜਾ ਸੰਨਿਆਸ ਲੈ ਲੈਂਦਾ, ਸਾਰਿਆਂ ਨੂੰ ਛੱਡ ਦਿੰਦਾ। ਕਦੇ ਉਦਾਸੀ ਬਣਦਾ, ਕਦੇ ਸੰਨਿਆਸੀ ਬਣਦਾ, ਭੇਖ ਦਿਖਾਉਂਦਾ। ਅੰਦਰ ਬ੍ਰਹਮ ਬੈਠਾ ਸੀ ਰੱਬ ਹਿਰਦੇ ਦੇ ਵਿੱਚ, ਉਹ ਲੱਭਿਆ ਨਹੀਂ, ਭੇਖ ਦਿਖਾਉਣ ਨਾਲ ਨਹੀਂ ਲੱਭਿਆ। ਰੱਬ ਨਾਰਾਜ਼ ਹੋ ਗਿਆ ਭੇਖ ਦਿਖਾਉਣ ਤੋਂ।
ਕਾਹੇ ਬਣਿਆ ਸੰਨਿਆਸੀ। ਭਰਮੇ ਭੂਲੀ ਰੇ ਜੈ ਚੰਦਾ। ਕਹਿੰਦਾ ਭਰਮ ਵਿੱਚ ਭੁੱਲੀ ਫਿਰਦੀ ਹੈ। ਜੈ ਚੰਦਾ, ਚੰਦ ਨੇ ਭੁਲੇਖੇ ਵਿੱਚ ਹੈ, ਚੰਦ ਦੀਆਂ ਤਿਥੀਆਂ ਦੇ ਨਾਲ ਚੱਲਣ ਲੱਗ ਗਿਆ। ਕਦੇ ਏਕਮ ਦਾ ਚੰਦ, ਈਦ ਦਾ ਚੰਦ ਕਹਿੰਦਾ, ਕਦੇ ਪੰਚਮੀ ਨੂੰ ਮੰਨਦਾ, ਕਦੇ ਦਸਵੀਂ ਨੂੰ ਮੰਨਦਾ, ਕਦੇ ਪੂਰਨਮਾਸੀ ਨੂੰ ਮੰਨਦਾ। ਜਿਹੜਾ ਮੰਨਣਾ ਸੀ ਅਕਾਲ ਪੁਰਖ ਉਹਨੂੰ ਨਹੀਂ ਮੰਨਦਾ, ਇਹਨਾਂ ਨੂੰ ਮੰਨਣ ਲੱਗ ਗਿਆ। ਭਰਮੇ ਭੂਲੀ ਰੇ ਜੈ ਚੰਦਾ, ਚੰਦ ਦੇ ਭੁਲੇਖੇ 'ਚ ਪੈ ਗਿਆ। ਚੰਦ ਦੀਆਂ ਤਿੱਥਾਂ ਦੇਖੀ ਜਾਂਦਾ ਕਿ ਅੱਜ ਏਕਮ ਹੈ, ਅੱਜ ਚੌਥ ਹੈ। ਚੌਥ ਦਾ ਚੰਦ ਦੇਖਣਾ ਨਹੀਂ ਚਾਹੁੰਦਾ, ਕਹਿੰਦੇ ਚੰਦ ਚੜ੍ਹ ਗਿਆ। ਪੰਚਮੀ ਨੂੰ ਮੱਥੇ ਟੇਕਦਾ, ਦਸਵੀਂ ਨੂੰ ਮੱਥੇ ਟੇਕਦਾ। ਨਹੀਂ ਨਹੀਂ ਚੀਨਿਆ ਪਰਮਾਨੰਦਾ। ਕਹਿੰਦੇ ਪਰਮਾਨੰਦ ਰੱਬ ਲੱਭਿਆ ਨਹੀਂ। ਭੇਖ ਦਿਖਾਇਆ ਉਦਾਸੀ ਬਣ ਗਿਆ, ਭੇਖ ਦਿਖਾਇਆ ਸੰਨਿਆਸੀ ਬਣ ਗਿਆ, ਹੁਣ ਫਿਰ ਚੰਦ ਨੂੰ ਮੰਨਣ ਲੱਗ ਗਿਆ। ਕਹਿੰਦੇ ਤਾਂ ਹੀ ਨਹੀਂ ਰੱਬ ਲੱਭਿਆ। ਨਹੀਂ ਨਹੀਂ ਚੀਨਿਆ ਪਰਮਾਨੰਦਾ। ਕਹਿੰਦੇ ਪਰਮਾਤਮਾ ਪਰਮਾਨੰਦ ਲੱਭਿਆ ਨਹੀਂ। ਰਹੋ ਘਰ ਘਰ ਖਾਇਆ। ਕਹਿੰਦੇ ਘਰ ਘਰ ਜਾ ਕੇ ਖਾਂਦਾ ਪੀਂਦਾ, ਮੂਰਖ ਬਣਾ ਲਿਆ। ਕਦੇ ਪੰਜਵੀਂ ਮਨਾਉਣ ਲੱਗ ਗਿਆ, ਕਦੇ ਦਸਵੀਂ ਮਨਾਉਣ ਲੱਗ ਗਿਆ। ਕਿਉਂ? ਲੋਕ ਲੈ ਕੇ ਆਉਣਗੇ ਚੜਾ ਚੜਾਵਾ, ਆਪਾਂ ਛਕਾਂਗੇ। ਲੋਕ ਦੁੱਧ ਲਿਆਉਣਗੇ, ਆਪਾਂ ਖੀਰ ਬਣਾ ਕੇ ਖਾਵਾਂਗੇ। ਘਰ ਘਰ ਖਾਇਆ, ਇੱਕ ਘਰ ਨਹੀਂ, ਘਰ ਘਰ ਜਾਂਦਾ। ਘਰ ਘਰ ਖਾਇਆ ਪਿੰਡ ਵਧਾਇਆ। ਕਹਿੰਦੇ ਆਪਣਾ ਪਿੰਡਾ ਵਧਾ ਲਿਆ, ਦੇਹ ਵਧਾ ਲਈ।
ਕਰ ਕਰ ਖਾਇਆ ਪਿੰਡ ਵਧਾਇਆ, ਖਿੰਦਾ ਮੁੱਤ ਮੁੰਦਾ ਮਾਇਆ। ਕਹਿੰਦੇ ਖਿੰਤਾ ਪਾਈ ਹੈ, ਮੁੰਦਰਾ ਪਾਈ ਹੈ, ਕਾਹਦੇ ਵਾਸਤੇ? ਇਹਦੇ 'ਚ ਫਿਰ ਮਾਇਆ ਪਾਉਂਦਾ। ਘਰ ਜਾ ਕੇ ਖਾਂਦਾ ਵੀ ਹੈ, ਫਿਰ ਉਹ ਦਾਨ ਦਿੰਦੇ ਆ ਮਾਇਆ ਦੇ, ਫਿਰ ਉਹਨੂੰ ਝੋਲੀ 'ਚ ਪਾ ਲੈਂਦਾ। ਕਰ ਕਰ ਖਾਇਆ ਪਿੰਡ ਵਧਾਇਆ, ਖਿੰਤਾ ਮੁੰਦਾ ਮਾਇਆ, ਭੂਮ ਮਸਾਨ ਕੀ ਭਸਮ ਲਗਾਈ। ਕਹਿੰਦੇ ਮਸੇ ਮਸਾਣੀ ਭਬੂਤੀ ਮਲੀ ਫਿਰਦਾ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਪਰ ਕਹਿੰਦੇ ਸ਼ਬਦ ਤੋਂ ਬਿਨਾਂ ਰੱਬ ਨੂੰ ਪਾਇਆ ਨਹੀਂ। ਇਹ ਸਾਰਾ ਕੁਝ ਝੂਠਾ ਹੋ ਗਿਆ। ਪੰਚਮੀਆਂ, ਦਸਵੀਆਂ, ਪੂਰਨਮਾਸੀਆਂ ਮਨਾਉਣੀਆਂ ਸਾਰਾ ਇੱਕ ਭੁਲੇਖੇ ਵਿੱਚ ਪਾਉਣਾ ਹੈ। ਸਤਸੰਗੀ ਦੁਨੀਆ ਜੋ ਕਰਦੀ ਹੈ ਕਰੇ, ਲੇਕਿਨ ਬਾਬੇ ਨਾਨਕ ਦਾ ਸਿੱਖ ਨਾ ਕਰੇ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਜਾਂ ਦਸਵੀਂ ਨੂੰ ਮੰਨਣਾ ਹੈ ਜਾਂ ਪੰਚਮੀ ਨੂੰ ਮੰਨਣਾ? ਮੰਨਣਾ ਕਿਹਨੂੰ ਹੈ? ਕਹਿੰਦੇ ਆ ਨਾ ਕਿ ਦਸਵੀਂ ਮਨਾਈ ਜਾਂਦੀ ਹੈ, ਪੰਜਵੀਂ ਮਨਾਈ ਜਾਂਦੀ ਹੈ, ਪੂਰਨਮਾਸੀ ਮਨਾਈ ਜਾਂਦੀ ਹੈ, ਬੜੀ ਭਰਦੀ ਹੈ। ਕਹਿੰਦੇ ਭੁੱਲ ਗਏ, ਯਾਦ ਨਹੀਂ ਰਿਹਾ। ਰੋਜ਼ ਯਾਦ ਕਰਦੇ ਆ, ਬਾਬੇ ਨਾਨਕ ਦੇ ਦਰਬਾਰੇ ਰੋਜ਼ ਯਾਦ ਕਰਾਇਆ ਜਾਂਦਾ ਹੈ। ਆਗਿਆ ਪਏ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਸਿੱਖਾਂ ਨੂੰ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ। ਅਸੀਂ ਲੱਗ ਕੇ ਦਸਵੀਆਂ ਮਨਾਉਣ, ਅਸੀਂ ਲੱਗ ਗਏ ਪੂਰਨਮਾਸੀਆਂ ਮਨਾਉਣ। ਅਸੀਂ ਕੌਣ ਹਾਂ? ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹਾਂ। ਐਵੇਂ ਭੁਲੇਖੇ ਦੇ ਵਿੱਚ ਫਿਰਦੇ ਹਾਂ। ਕੋਈ ਮੜੀਆਂ ਨੂੰ ਮੱਥਾ ਟੇਕਦਾ, ਕੋਈ ਮਸਾਣਾਂ ਨੂੰ ਟੇਕਦਾ, ਕੋਈ ਦਸਵੀਆਂ ਮਨਾਉਂਦਾ, ਕੋਈ ਪੂਰਨਮਾਸੀਆਂ ਮਨਾਉਂਦਾ। ਗੁਰ ਬਿਨ ਤਤ ਨਾ ਪਾਇਆ। ਕਹਿੰਦੇ ਸ਼ਬਦ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਨਹੀਂ ਹੈ। ਲੋੜ ਤਾਂ ਸ਼ਬਦ ਨੂੰ ਮੰਨਣ ਦੀ ਹੈ। ਕਿਉਂ? ਸ਼ਬਦ ਹੀ ਰੱਬ ਹੈ, ਸ਼ਬਦ ਹੀ ਬਾਬਾ ਨਾਨਕ ਹੈ, ਸ਼ਬਦ ਹੀ ਗੁਰੂ ਗੋਬਿੰਦ ਸਿੰਘ ਹੈ। ਲੋੜ ਤਾਂ ਸ਼ਬਦ ਨੂੰ ਮੰਨਣ ਦੀ ਹੈ।
ਕਾਹੇ ਜਪੋ ਰੇ ਕਾਹੇ ਤਪੋ ਰੇ। ਕਹਿੰਦੇ ਕਿਹਦਾ ਜਪ ਕਰਦਾ, ਕਿਹਦਾ ਤਪ ਕਰਦਾ? ਕਾਹੇ ਬਲੋਵੋ ਪਾਣੀ। ਕਹਿੰਦੇ ਪਾਣੀ ਨੂੰ ਕਿਉਂ ਹੰਢਾਈ ਜਾਂਦਾ ਹੈ? ਹੰਢਾਉਂਦੇ ਆ ਨਾ ਪਾਣੀ ਨੂੰ, ਪੱਥਰ ਨੂੰ ਇਹ ਧੋਈ ਜਾਂਦੇ ਆ, ਇਹ ਦੇਹ ਨੂੰ ਇਹ ਧੋਈ ਜਾਂਦੇ ਆ। ਕਹਿੰਦੇ ਕਿਉਂ ਪਾਣੀ ਨੂੰ ਬਲੋ ਰਿਹਾ, ਕਿਉਂ ਪਾਣੀ ਨੂੰ ਵੇਸਟ ਕਰ ਰਿਹਾ? ਗੱਲ ਤਾਂ ਸ਼ਬਦ ਨੂੰ ਮੰਨਣ ਦੀ ਹੈ। ਇੰਨੀ ਤੂੰ ਸ਼ਬਦ ਦੀ ਸੇਵਾ ਕਰ ਲੈ, ਸਾਰੇ ਦੁੱਖ ਤੇਰੇ ਕੱਟੇ ਜਾਣਗੇ। ਸ਼ਬਦ ਦੀ ਸੇਵਾ ਕਰ ਲੈ ਭਾਈ। ਕਾਹੇ ਜਪੋ ਰੇ ਕਾਹੇ ਤਪੋ ਰੇ ਕਹਾਂ ਹੀ ਬਲੋਵੋ ਪਾਣੀ। ਲੱਖ ਚੁਰਾਸੀ ਜੇ ਨਾ ਪਾਈ। ਕਹਿੰਦੇ ਜਿਹਨੇ ਲੱਖ ਚੁਰਾਸੀ ਲੱਖ ਜੂਨ ਜਿਹਨੇ ਪੈਦਾ ਕੀਤੀ ਹੈ, ਸੋ ਸਿਮਰੋ। ਕਹਿੰਦੇ ਉਹਦਾ ਸਿਮਰਨ ਕਰੋ। ਜਿਹਨੇ ਚੁਰਾਸੀ ਲੱਖ ਜੂਨ ਪੈਦਾ ਕੀਤੀ ਹੈ, ਉਹਦਾ ਸਿਮਰਨ ਕਰ ਲੈ। ਸਿਮਰਨ ਤੋਂ ਭੱਜਦਾ, ਸਿਮਰਨ ਨਹੀਂ ਕਰਦਾ, ਇਹ ਝੂਠੇ ਕਿਰਿਆ ਕਰਮਾਂ ਦੇ ਵਿੱਚ ਫਸਿਆ ਬੈਠਾ ਹੈ। ਲੱਖ ਚੁਰਾਸੀ ਜਿਨ ਪਾਈ ਸੋ ਸਿਮਰੋ ਨਿਰਬਾਣੀ। ਨਿਰਬਾਣੀ ਉਹਨੂੰ ਕਹਿੰਦੇ ਜਿਹਨੂੰ ਕੋਈ ਆਦਤ ਨਾ ਹੋਵੇ, ਨਿਰਬਾਣ। ਰੱਬ ਨੂੰ ਕੋਈ ਆਦਤ ਨਹੀਂ, ਉਹ ਨਿਰਬਾਣ ਹੈ। ਉਹ ਨਾ ਕਦੇ ਸੌਂਦਾ ਹੈ, ਨਾ ਕਦੇ ਖਾਂਦਾ ਹੈ, ਕੋਈ ਆਦਤ ਹੀ ਨਹੀਂ ਉਹਨੂੰ, ਉਹ ਨਿਰਬਾਣ ਹੈ। ਕਹਿੰਦੇ ਉਹਦਾ ਸਿਮਰਨ ਕਰ ਲੈ। ਕਾਇਮ ਕਮੰਡਲ ਕਾਪੜੀਆਂ। ਕਹਿੰਦਾ ਕਾਏ ਕਮੰਡਲ ਚੱਕੀ ਫਿਰਦਾ, ਜਿਹੜਾ ਫਿਰ ਜ਼ਿਆਦਾ ਮਸ਼ਹੂਰ ਜਿਹਾ ਬਾਬਾ ਹੋ ਜਾਂਦਾ ਨਾ, ਫਿਰ ਹੱਥ 'ਚ ਕਮੰਡਲ ਫੜ ਲੈਂਦਾ ਉਹ। ਦੁਨੀਆ ਪਿੱਛੇ ਭੱਜਦੀ ਆ ਉਹਦੇ ਫਿਰ ਕਿ ਰੱਬ ਆ ਗਿਆ। ਰੱਬ ਨਹੀਂ ਆ ਗਿਆ, ਠੱਗ ਆ ਗਿਆ। ਦੁਨੀਆ ਰੱਬ ਮੰਨਦੀ ਹੈ, ਲੇਕਿਨ ਹੈ ਉਹ ਠੱਗ। ਕਾਏ ਕਮੰਡਲ ਕਾਪੜੀਆਂ, ਇੱਕ ਆ ਕਮੰਡਲ ਜੀ ਕਾਪੜੀ। ਕਾਏ ਕਮੰਡਲ ਕਾਪੜੀਆਂ ਦੇ ਅਠਸਠ ਕਾਹੇ ਫਰਾਹੀ। ਕਹਿੰਦੇ ਕਾਏ ਅਠਾਹਠ ਤੀਰਥਾਂ ਤੇ ਕਾਹਤੇ ਫਿਰਦਾ, ਕਿਉਂ ਲੋਕਾਂ ਨੂੰ ਭੁਲੇਖੇ 'ਚ ਪਾਉਂਦਾ, ਕਿਉਂ ਲੋਕਾਂ ਨੂੰ ਠੱਗਦਾ? ਬਦੱਤ ਤਲੋਚਨ ਸੁਨੋ ਰੇ ਪ੍ਰਾਣੀ। ਭਗਤ ਤਲੋਚਨ ਹੁਣ ਉਪਦੇਸ਼ ਕਰਦੇ ਆ, ਕਰੇ ਲੋਕੋ ਪ੍ਰਾਣੀਓ ਸੁਣ ਲਓ।
ਬਦੱਤ ਤ੍ਰਿਲੋਚਨ ਸੁਨੋ ਰੇ ਪ੍ਰਾਣੀ ਕਿਨ ਕਣ ਬਿਨ ਗਾਹੋ ਕੇ ਪਾਹੀ। ਕਹਿੰਦਾ ਕਣ ਨਹੀਂ ਮਿਲਿਆ, ਸ਼ਬਦ ਤੋਂ ਬਿਨਾਂ ਕਿਸੇ ਚੀਜ਼ ਦੀ ਪ੍ਰਾਪਤੀ ਨਹੀਂ। ਕਣ ਸ਼ਬਦ ਤੋਂ ਬਿਨਾਂ ਕਹਿੰਦੇ ਕਿਸੇ ਚੀਜ਼ ਦੀ ਪ੍ਰਾਪਤੀ ਨਹੀਂ ਹੈ। ਗੁਜਰੀ ਅੰਤ ਕਾਲ ਚੋ ਲక్ష్ਮੀ ਸਿਮਰੈ। ਇਹਨਾਂ ਨੂੰ ਕਰਦੇ ਕਰਾਉਂਦੇ ਆਖਰੀ ਵਕਤ ਆ ਗਿਆ, ਮੌਤ ਆ ਗਈ ਇਹਨਾਂ ਨੂੰ। ਵਕਤ ਸਾਰੀ ਜ਼ਿੰਦਗੀ ਲੰਘ ਗਈ ਭੱਜਦੇ ਦੌੜਦੇ ਦੀ। ਅੰਤ ਕਾਲ ਜੋ ਲక్ష్ਮੀ ਸਿਮਰੈ, ਲక్ష్ਮੀ ਮਾਇਆ ਨੇ, ਹਾਲੇ ਮਾਇਆ ਵਿੱਚ ਉਲਝਿਆ ਪਿਆ, ਹਿਸਾਬ ਕਿਤਾਬ ਕਰੀ ਜਾਂਦਾ, ਕਿੰਨੇ ਵੱਧ ਗਏ, ਕਿੰਨੇ ਘੱਟ ਗਏ, ਕਿੱਥੇ ਆਉਣੇ ਆ, ਕਿੱਥੇ ਲਾਉਣੇ ਆ, ਕੀ ਕਰਨਾ। ਲੇਕਿਨ ਇੱਧਰ ਦਰਗਾਹ ਤੋਂ ਬਚਨ ਹੋ ਗਿਆ, ਹੁਕਮ ਹੋ ਗਿਆ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੇ ਜੇ ਮਰੇ। ਮੌਤ ਹੋ ਗਈ। ਸਰਪ ਜੋਨ ਬਲ ਬਲ ਔਤਰੈ। ਕਹਿੰਦੇ ਸੱਪ ਦੀ ਜੋਨ ਚ ਪੈ ਗਿਆ, ਬਲ ਬਲ ਬਾਰ ਬਾਰ ਸਰਪ ਜੋਨ, ਸੱਪ ਦੀ ਜੋਨ ਚ ਪੈ ਗਿਆ। ਉਹ ਤਾਂ ਮਰ ਗਿਆ, ਸੱਪ ਦੀ ਜੋਨ ਚ ਪੈ ਗਿਆ, ਇੱਧਰ ਭੋਗ ਪੈਂਦਾ ਗਿਆ, ਇੱਧਰ ਭੋਗ ਪੈਂਦਾ, ਇੱਧਰ ਅੰਤਮ ਅਰਦਾਸਾਂ ਹੁੰਦੀਆਂ। ਉਹ ਤਾਂ ਸੱਪ ਦੀ ਜੋਨ ਹੀ ਚਲੇ ਗਿਆ। ਸਤਿ ਸਿੰਘ ਜੀ ਬਾਣੀ ਸੱਤ ਹੈ। ਅਸੀਂ ਝੂਠਿਆਂ ਨੇ ਲੋਕ ਗਾਲ ਦਿੱਤੇ, ਅਸੀਂ ਹੋਰ ਦੀਆਂ ਹੋਰ ਗੱਲਾਂ ਦੇ ਕੇ ਅੱਗੇ ਪਰੋਸ ਦਿੱਤੀਆਂ ਲੋਕਾਂ ਨੂੰ। ਇਧਰ ਬਚਨ ਹੋ ਗਿਆ ਕਿ ਉਹ ਤਾਂ ਸੱਪ ਦੀ ਜੂਨ 'ਚ ਪੈ ਗਿਆ। ਸਰਪ ਜੋਨ ਬਲ ਬਲ ਉਤਰੇ। ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਕਹਿੰਦੇ ਜਿਹੜਾ ਗੋਬਿੰਦ ਦਾ ਨਾਮ ਆ ਇਹਨੂੰ ਨਾ ਭੁੱਲੀ, ਇਹਨੂੰ ਯਾਦ ਕਰ ਲੈ, ਇਹਨੂੰ ਕੰਠ ਕਰ ਲੈ। ਹਰੀ ਬਾਈ ਗੋਬਿੰਦ ਨਾਮ ਮਤ ਬਿਸਰੇ ਰਹੋ। ਅੰਤ ਕਾਲ ਜੋ ਇਸਤਰੀ ਸਿਮਰੈ। ਹੁਣ ਇਸਤਰੀਆਂ ਦੇ ਪਿੱਛੇ ਫਿਰਦਾ ਭੱਜਿਆ, ਹਰ ਵਕਤ ਕੰਮ ਦੇ ਪਿੱਛੇ ਅੰਨਾ ਹੋਇਆ। ਅੰਤ ਕਾਲ ਮਰਨ ਦੇ ਵਕਤ ਵੀ ਆ ਗਿਆ, ਫਿਰ ਵੀ ਉਧਰੇ ਹਲੇ ਫਸਿਆ ਪਿਆ ਹੈ। ਅੰਤ ਕਾਲ ਜੋ ਇਸਤਰੀ ਸਿਮਰੇ ਐਸੀ ਚਿੰਤਾ ਮੇ ਜੇ ਮਰੇ। ਕਹਿੰਦੇ ਇਸ ਚਿੰਤਾ 'ਚ ਮਰ ਗਿਆ। ਬੇਸਵਾ ਜੋਨ ਬਲ ਬਲ ਉਤਰੈ। ਉਹ ਤਾਂ ਬੇਸਵਾ ਦੀ ਜੋਨ ਵਿੱਚ ਪੈ ਗਿਆ।
ਅੰਤ ਕਾਲ ਜੋ ਲੜਕੈ ਸਿਮਰੈ। ਹੁਣ ਲੜਕਿਆਂ ਦੇ ਵਿੱਚ, ਪੁੱਤਾਂ ਵਿੱਚ ਮਸਤ ਹੈ, ਪੋਤਿਆਂ 'ਚ ਮਸਤ ਹੈ। ਫਿਰ ਮੌਤ ਆ ਗਈ, ਮੌਤ ਆ ਜਾਣੀ ਹੈ। ਮੌਤ ਨੇ ਤਾਂ ਆਪਣੇ ਟਾਈਮ ਦੇ ਮੁਤਾਬਕ ਆ ਜਾਣਾ। ਹੋਇਆ ਕੀ ਹੈ? ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮੇ ਜੇ ਮਰੇ। ਕਹਿੰਦੇ ਇਸ ਚਿੰਤਾ 'ਚ ਮਰ ਗਿਆ, ਮੌਤ ਤਾਂ ਹੋ ਜਾਣੀ ਹੈ। ਸੂਕਰ ਜੋਨ ਬਲ ਬਲ ਉਤਰੇ। ਸੂਕਰ ਸੂਰ ਦੀ ਜੋਨ 'ਚ ਪੈ ਗਿਆ। ਇੱਧਰ ਪੁੱਤ ਤਾਂ ਇੱਕੋ ਜੰਮਦਾ, ਉੱਧਰ ਅਠਾਰਾਂ ਇਕੱਠੇ ਹੀ ਜੰਮ ਪੈਂਦੇ ਆ। ਫਿਰ ਅਠਾਰਾਂ ਬੱਚੇ ਇੱਕੋ ਵਾਰੀ ਜੰਮ ਪੈਂਦੇ ਆ। ਅਠਾਰਾਂ ਸੂਰ ਜੰਮ ਪਏ, ਅਠਾਰਾਂ ਪੁੱਤਰ ਜੰਮ ਪਏ ਇੱਕੋ ਵਾਰੀ। ਕਿਉਂ? ਰੱਬ ਨੇ ਤੇਰੀ ਭੁੱਖ ਪੂਰੀ ਕਰਨੀ ਹੈ ਨਾ। ਧਰਮ ਗਵਾਇਆ, ਇਹ ਪੁੱਤ ਕਰਕੇ ਧਰਮ ਗਵਾਇਆ ਹੈ ਨਾ। ਅੱਗੇ ਕੀ ਬਣਿਆ ਹੁਣ? ਹੁਣ ਸੂਰ ਦੀ ਜੂਨ 'ਚ ਪੈ ਗਿਆ। ਇਧਰ ਦੋ ਚਾਰ ਦਿਨ ਦਸ ਦਿਨ ਬਾਅਦ ਅੰਤਿਮ ਅਰਦਾਸ ਹੋ ਰਹੀ ਹੈ, ਉਧਰ ਤਾਂ ਸੂਰ ਬਣ ਕੇ ਜੰਮ ਪਿਆ ਉਹ ਕਿਤੇ ਜਾ ਕੇ। ਇੱਧਰ ਸਮੱਗਰੀਆਂ ਇਕੱਠੀਆਂ ਹੋ ਰਹੀਆਂ, ਭਾਂਡੇ ਬਿਸਤਰੇ ਇਕੱਠੇ ਹੋ ਰਹੇ ਕਿ ਬਾਪੂ ਜੀ ਨੂੰ ਹੁਣ ਭਾਂਡੇ ਬਿਸਤਰੇ ਮੜੀਆਂ 'ਚ ਵਸਾ ਕੇ ਆਉਣੇ ਜਾ ਕੇ। ਕਿੱਧਰ ਨੂੰ ਤੁਰ ਪਿਆ ਸੰਸਾਰ? ਕਹਿੰਦੇ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹਾਂ, ਅਸੀਂ ਤਾਂ ਬਾਬੇ ਨਾਨਕ ਨੂੰ ਮੰਨਦੇ ਹਾਂ, ਅਸੀਂ ਤਾਂ ਗੁਰਦੁਆਰੇ ਨੂੰ ਮੰਨਦੇ ਹਾਂ। ਭਾਈ ਵੀਰੋ, ਕਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਕਿਸ ਨੂੰ ਮੰਨਦੇ ਆ ਤੁਸੀਂ? ਤੁਸੀਂ ਤਾਂ ਇੱਧਰ ਉਲਝੇ ਪਏ ਆ। ਕੋਈ ਲక్ష్ਮੀ ਚ ਉਲਝਿਆ ਪਿਆ, ਕੋਈ ਇਸਤਰੀ ਚ ਉਲਝਿਆ ਪਿਆ, ਕੋਈ ਪੋਤੇ ਚ ਉਲਝਿਆ ਪਿਆ। ਸੂਕਰ ਜੋਨ ਬਲ ਬਲ ਔਤਰੈ। ਕਹਿੰਦੇ ਬਾਰ-ਬਾਰ ਇਹਨਾਂ ਜੂਨੀਆਂ 'ਚ ਭਟਕਦਾ ਫਿਰਦਾ। ਅੰਤ ਕਾਲ ਜੋ ਮੰਦਰ ਸਿਮਰੈ। ਕਹਿੰਦੇ ਮੰਦਰ ਇਹ ਘਰਾਂ ਦੇ ਵਿੱਚ, ਇਹ ਕੋਠੀਆਂ ਮਹਿਲਾਂ ਦੇ ਵਿੱਚ, ਇੱਧਰ ਹੀ ਆਤਮਾ ਫਿਰਦੀ ਹੈ ਭੱਜੀ। ਸਤਿ ਸਿੰਘ ਜੀ, ਇਹ ਧੁਰ ਤੋਂ ਹੁਕਮ ਹੈ, ਰੱਬ ਦਾ ਹੁਕਮ ਹੈ ਇਹ। ਲੇਕਿਨ ਅਸੀਂ ਕਦੇ ਰੱਬ ਨੂੰ ਸੁਣਿਆ ਹੀ ਨਹੀਂ ਬੋਲਦੇ ਨੂੰ। ਗੁਰੂ ਦੇ ਸਿੱਖੋ, ਜੋ ਬਾਣੀ ਬੋਲਦੀ ਹੈ ਰੱਬ ਬੋਲਦਾ ਹੈ। ਧਰਮ ਗਵਾ ਲਿਆ।
ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੇ ਜੇ ਮਰੇ। ਇਹ ਚਿੰਤਾ ਦੇ ਵਿੱਚ ਮਰ ਜਾਂਦਾ। ਫਿਰ ਕੀ ਬਣਿਆ ਅੱਗੇ? ਪ੍ਰੇਤ ਜੋਨ। ਕਹਿੰਦੇ ਪ੍ਰੇਤ ਭੂਤ ਬਣ ਗਿਆ। ਮੇਰੇ ਵਰਗੇ ਭੁਲੇਖੇ 'ਚ ਪਾਉਂਦੇ ਕਿ ਭੂਤ ਕਹਿੰਦੇ ਹੁੰਦੇ ਹੀ ਨਹੀਂ। ਇਹ ਕਾਹਤੇ ਲਿਖਤਾ ਫਿਰ ਹੁਣ? ਉਹ ਤਾਂ ਭੂਤ ਬਣ ਗਿਆ, ਕਹਿੰਦੇ ਪ੍ਰੇਤ ਬਣ ਗਿਆ। ਪ੍ਰੇਤ ਦੀ ਜੂਨ ਹੈ। ਮੇਰੇ ਵਰਗਾ ਕਹਿੰਦਾ ਕੱਟੜ ਜਾਂ ਸਿੱਖ, ਮੈਂ ਤਾਂ ਦੋ ਦੋ ਚਾਰ ਚਾਰ ਕੜੇ ਮੋਟੇ ਮੋਟੇ ਪਾਏ ਵੇ ਆ, ਮੋਟੇ ਮੋਟੇ, ਬੜਾ ਦਿਖਾਉਂਦਾ ਖੜਕਾ ਖੜਕਾ ਕੇ ਲੋਕਾਂ ਨੂੰ। ਕਹਿੰਦੇ ਕਿੱਥੇ ਹੁੰਦੇ ਆ ਭੂਤ ਪ੍ਰੇਤ? ਆ ਗੁਰੂ ਗ੍ਰੰਥ ਸਾਹਿਬ ਦੱਸਦੇ ਕਿ ਹੈਗੇ ਆ ਭਾਈ, ਉਹ ਤਾਂ ਜੰਮਦੇ ਆ। ਉਹਨਾਂ ਨੇ ਭੂਤ ਪ੍ਰੇਤੇ ਬਣਨਾ ਹੁਣ। ਅਸੀਂ ਕਹਿੰਦੇ ਹੈ ਹੀ ਨਹੀਂ, ਭੁਲੇਖੇ 'ਚ ਨਹੀਂ ਪਾਉਂਦੇ ਲੋਕਾਂ ਨੂੰ। ਕਿਉਂ ਝੂਠ ਬੋਲਦੇ ਆ? ਗੁਰੂ ਗ੍ਰੰਥ ਸਾਹਿਬ 'ਚ ਲਿਖਤਾ ਕਿ ਭਾਈ ਉਹ ਤਾਂ ਭੂਤ ਪ੍ਰੇਤ ਦੀ ਜੂਨ 'ਚ ਪੈ ਗਿਆ। ਸੂਰ ਵੀ ਹੈਗਾ ਨਾ, ਅਸੀਂ ਕਹਿੰਦੇ ਸੂਰ ਹੈ ਹੀ ਨਹੀਂ, ਲਿਖਤਾ ਕਿ ਸੂਰ ਦੀ ਜੂਨ 'ਚ ਚਲੇ ਗਿਆ। ਅਸੀਂ ਕਹਿੰਦੇ ਸੱਪ ਹੈ ਹੀ ਨਹੀਂ, ਬਾਬਾ ਨਾਨਕ ਕਹਿੰਦਾ ਸੱਪ ਦੀ ਜੂਨ 'ਚ ਪੈ ਗਿਆ। ਕਿੰਨਾ ਕੁ ਸੱਚ ਬੋਲਦੇ ਆ ਅਸੀਂ ਬਾਬੇ ਨਾਨਕ ਦੀ ਗੱਦੀ ਤੇ ਬੈਠ ਕੇ? ਕੀ ਸਮਝਾਉਣਾ ਚਾਹੁੰਦੇ ਆ ਲੋਕਾਂ ਨੂੰ? ਸਾਰਾ ਕੁਛ ਛੱਡ ਕੇ ਕਹਿੰਦੇ ਬਾਣੀ ਨੂੰ ਛੱਡ ਦੋ, ਬਸ ਸਾਡੀ ਸੇਵਾ ਕਰੋ, ਸਾਨੂੰ ਗੜਬੇ ਦੁੱਧ ਦੇ ਪਿਲਾਓ ਲਿਆ ਲਿਆ, ਸਾਨੂੰ ਮਾਇਆ ਚੜਾਓ। ਦੁਨੀਆ ਕਮਲੀ ਹੋ ਗਈ, ਦੁਨੀਆ ਇਹਨਾਂ ਨੂੰ ਮੰਨਣ ਲੱਗ ਗਈ। ਪ੍ਰੇਤ ਜੋਨ ਬਲ ਬਲ ਉਤਰੈ। ਭੂਤ ਪ੍ਰੇਤ ਬਣ ਗਿਆ ਹੁਣ। ਅੰਤਮ ਅਰਦਾਸ ਹੋਈ ਨਹੀਂ ਕਿਤੇ, ਲਿਆਓ ਭੂਤ ਨੂੰ ਲੱਭ ਕੇ ਹੁਣ। ਬੰਦਾ ਤਾਂ ਥੋੜਾ ਭੂਤ ਬਣੀ ਫਿਰਦਾ ਹੈ, ਅੰਦਰ ਮੰਜੇ ਬਿਸਤਰੇ ਇਕੱਠੇ ਕਰਦੇ ਫਿਰਦੇ ਆ, ਅੰਤਮ ਅਰਦਾਸਾਂ ਹੋ ਰਹੀਆਂ, ਉਹ ਵੀ ਰੁਕ ਜਾਂਦੀਆਂ। ਕਹਿੰਦੇ ਹਾਲੇ ਆਇਆ ਨਹੀਂ ਐਮ ਐਲ ਏ, ਹਾਲੇ ਰੋਕ ਲਓ, ਹਾਲੇ ਲੇਟ ਕਰ ਲਓ, ਹਾਲੇ ਆਊਗਾ ਕਿਤੇ ਤਾਂ ਉਹ ਛੱਡ ਕੇ ਆਊ। ਫਿਰ ਕੋਈ ਮੰਤਰੀ ਸ਼ੰਤਰੀ ਆਊਗਾ, ਐਮ ਐਲ ਏ ਆਊਗਾ ਤਾਂ ਛੱਡ ਕੇ ਆਊ ਸੱਚਖੰਡ 'ਚ। ਪ੍ਰੇਤ ਜੋਨ ਬਲ ਬਲ ਉਤਰੈ, ਅੰਤ ਕਾਲ ਨਰਾਇਣ ਸਿਮਰੈ। ਕਹਿੰਦੇ ਭਾਈ ਨਰਾਇਣ ਦਾ ਸਿਮਰਨ ਕਰ ਲੈ, ਰੱਬ ਦਾ ਸਿਮਰਨ ਕਰ ਲੈ। ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੇ। ਕਹਿੰਦੇ ਮੌਤ ਤਾਂ ਹੋ ਜਾਣੀ ਹੈ, ਜੇ ਇਹ ਚਿੰਤਾ 'ਚ ਮਰ ਲਵਾਂ, ਸਿਮਰਨ ਕਰਦੇ ਕਰਦੇ ਮੌਤ ਹੋ ਜਾਵੇ।
ਬਦੱਤ ਤਲੋਚਨ ਤੇ ਨਰ ਮੁਕਤਾ, ਕਹਿੰਦੇ ਉਸ ਨਰ ਦੀ ਮੁਕਤੀ ਹੋ ਗਈ। ਕੋਈ ਲੋੜ ਨਹੀਂ ਪਈ ਭੋਗ ਪਾਉਣ ਦੀ, ਮੁਕਤੀ ਤਾਂ ਹੋ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਕਤੀ ਕਰਤੀ। ਜਦੋਂ ਆਖਰੀ ਸਵਾਸ ਨਿਕਲੇ ਤਾਂ ਰੱਬ ਨੂੰ ਯਾਦ ਕਰਦਾ ਸੀ, ਸ਼ਬਦ ਦੀ ਆਰਾਧਨਾ ਕਰਦਾ ਸੀ, ਮੌਤ ਹੋ ਗਈ। ਬਚਨ ਹੈ ਗੁਰੂ ਗੁਰੂਆਂ ਦੇ ਭਗਤਾਂ ਦੇ ਬਚਨ ਹਨ, ਬਦੱਤ ਤਲੋਚਨ ਤੇ ਨਰ ਮੁਕਤਾ, ਉਹ ਨਰ ਦੀ ਮੁਕਤੀ ਹੋ ਗਈ। ਕਿਨੇ? ਅੰਤ ਕਾਲ ਜੋ ਨਰਾਇਣ ਸਿਮਰੈ, ਜਿਹਨੇ ਨਰਾਇਣ ਦਾ ਸਿਮਰਨ ਕੀਤਾ ਉਹਦੀ ਮੁਕਤੀ ਹੋ ਗਈ। ਨਰਾਇਣ ਦਾ ਸਿਮਰਨ ਨਹੀਂ ਕੀਤਾ, ਸਾਰੀ ਜ਼ਿੰਦਗੀ ਗੁਰਦੁਆਰੇ ਦਾ ਮੂੰਹ ਨਹੀਂ ਦੇਖਿਆ, ਕਹਿੰਦੇ ਇਹਨੂੰ ਸੱਚਖੰਡ ਛੱਡ ਕੇ ਆਉਣਾ। ਬੜੀਆਂ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ, ਬੰਦਾ ਬਹੁਤ ਚੰਗਾ ਸੀ ਕਹਿੰਦੇ। ਚੰਗਾ ਕਹਿ ਕੇ ਫਿਰ ਪਰਿਵਾਰ ਵਾਲੇ ਲੁੱਟੇ ਜਾਣਗੇ, ਤਾਂ ਹੀ ਸਾਨੂੰ ਫਿਰ ਭੇਟਾ ਦੇਣਗੇ ਰੱਜ ਰੱਜ ਕਿ ਬਾਬਾ ਜੀ ਜਿੰਨੇ ਲੈਣੇ ਆ ਲੈ ਲੈ, ਪਰ ਸਾਡੇ ਬੰਦੇ ਨੂੰ ਹੁਣ ਛੱਡਿਆ ਕਿੱਥੇ, ਸੱਚਖੰਡ ਛੱਡਿਆ ਹੁਣ। ਭਾਈ ਤੁਹਾਡਾ ਬੰਦਾ ਨਹੀਂ ਜੇ ਸੱਚਖੰਡ ਜਾਣਾ, ਸੱਚਖੰਡ ਦਾ ਜਿਹਨੇ ਸਿਮਰਨ ਕਰਿਆ ਉਹਨੇ ਜਾਣਾ ਹੈ। ਕਿਉਂ ਬਾਣੀ ਹੁਕਮ ਕਰਦੀ ਹੈ, ਬਦੱਤ ਤਲੋਚਨ ਤੇ ਨਰ ਮੁਕਤਾ, ਪ੍ਰੀਤਮ ਪਰ ਬਾਕੇ ਹਿਰਦੇ ਬਸੇ। ਜਿਹਦੇ ਹਿਰਦੇ 'ਚ ਕਹਿੰਦੇ ਪ੍ਰੀਤਮ ਸ਼ਬਦ ਵਸ ਗਿਆ, ਉਹਦੀ ਮੁਕਤੀ ਹੋ ਜਾਣੀ ਹੈ। ਮੁਕਤੀ ਕਿਸ ਦੀ ਹੋਣੀ ਹੈ? ਜਿਹਦੇ ਹਿਰਦੇ ਦੇ ਵਿੱਚ ਸ਼ਬਦ ਵਸਦਾ, ਜਿਹਦੇ ਹਿਰਦੇ 'ਚ ਨਾਮ ਵਸਦਾ ਹੈ। ਸਤਿ ਸਿੰਘ ਜੀ, ਬਾਣੀ ਪ੍ਰਤੱਖ ਹੈ। ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀਆਂ ਰਹਿਮਤਾਂ ਕੀਤੀਆਂ, ਸਾਰੀ ਸ੍ਰਿਸ਼ਟੀ ਦੇ ਭਗਤ, ਸਾਰੀ ਸ੍ਰਿਸ਼ਟੀ ਦੇ ਜਤੀ ਸਤੀ, ਸਾਧੂ ਸੰਤ ਸਾਰੇ ਪ੍ਰਗਟ ਕਰ ਦਿੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਤੋਂ ਭੱਜਦੇ ਹਾਂ। ਅਸੀਂ ਇਹਨਾਂ ਲਾਰੇਬਾਜ਼ਾਂ, ਧੋਖੇਬਾਜ਼ਾਂ ਦੇ ਪਿੱਛੇ ਲੱਗਦੇ ਹਾਂ ਜਾ ਕੇ। ਸਾਡੇ ਨਾਲ ਧੋਖਾ ਹੋ ਰਿਹਾ ਹੈ, ਠੱਗੀ ਫਰੇਬ ਹੋ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕੀਤਾ ਜਾ ਰਿਹਾ ਹੈ, ਆਪਣੇ ਪਿੱਛੇ ਲਾਇਆ ਜਾ ਰਿਹਾ ਹੈ। ਨਹੀਂ, ਆਪਾਂ ਭੁਲੇਖੇ ਵਿੱਚ ਨਹੀਂ ਪੈਣਾ, ਆਪਾਂ ਉਹੀ ਯਾਦ ਰੱਖਣਾ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।